ਘਰ ਦਾ ਭੇਤ ਨਹੀਂ ਦੇਣਾ ਚਾਹੀਦਾ। ਸਰਕਾਰ ਸਾਡੀ ਦੁਸ਼ਮਣ ਬਣੀ ਆ ਸਾਡੇ ਨਾਲ। ਦਰਅਸਲ ਜਦੋਂ ਪਿਓ ਪੁੱਤਾਂ ਦਾ ਦੁਸ਼ਮਣ ਬਣ ਜਾਵੇ, ਉਹਨਾਂ ਪੁੱਤਾਂ ਦਾ ਜਿਉਣਾ ਹਰਾਮ ਹੋ ਜਾਂਦਾ ਹੈ। ਅਸੀਂ ਆਪਣੇ ਘਰਾਂ ਦੇ ਵਿੱਚ ਝਾਤੀ ਮਾਰੀਏ, ਜਿਹੜੇ ਘਰ ਦੇ ਵਿੱਚ ਬਖਾਂਤ ਪਈ ਆ, ਉਹ ਕਦੀ ਵਾਸਤੇ ਘਰ ਸੁਖੀ ਨਹੀਂ ਹੋਏਗਾ। ਸਾਡੇ ਪੰਜਾਬ ਦੇ ਵਿੱਚ ਕੀ ਹੋ ਰਿਹਾ ਕਿ ਜਿਹੜਾ ਹੀ ਆਗੂ ਬਣਦਾ, ਉਹ ਪਹਿਲਾਂ ਆਪਣਾ ਢਿੱਡ ਭਰਨਾ ਚਾਹੁੰਦਾ ਹੈ, ਉਹ ਜਨਤਾ ਨੂੰ ਹੜੱਪਣਾ ਚਾਹੁੰਦਾ ਹੈ। ਮੈਂ ਕਹਿਣਾ ਹੈ ਕਿ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਇੱਕ ਪਾਸੇ ਤੇ ਕਹਿ ਰਹੇ ਆ ਕਿ ਕਿਸਾਨ ਰੀੜ੍ਹ ਦੀ ਹੱਡੀ ਆ ਤੇ ਦੂਜੇ ਪਾਸੇ ਉਹਨੂੰ ਖਤਮ ਕਰਨਾ ਚਾਹੁੰਦੇ ਆ। ਸਾਡੇ ਬੁਲਾਰੇ ਇੱਥੇ ਬੋਲ ਕੇ ਗਏ ਆ, ਜਥੇਦਾਰ ਸ਼ੇਰ ਸਿੰਘ। ਇਹ ਖਾਲਸਾ ਇਹੋ ਜਿਹੀ ਚੀਜ਼ ਆ, ਜਿਨ੍ਹਾਂ ਘੋੜਿਆਂ ਦੀਆਂ ਕਾਠੀਆਂ ਤੇ ਬਹਿ ਕੇ ਰਾਤਾਂ ਕੱਟੀਆਂ ਤੇ ਛੋਲਿਆਂ ਦੀਆਂ ਮੁੱਠਾਂ ਤੇ ਗੁਜ਼ਾਰਾ ਕੀਤਾ ਹੈ। ਅਸੀਂ ਧੀਆਂ ਪੁੱਤ ਉਹਨਾਂ ਦੇ ਆਂ, ਪਰ ਅੱਜ ਅਸੀਂ ਇਹਨਾਂ ਨੂੰ ਇਹ ਦੱਸਣ ਆਏ ਆਂ ਕਿ ਅਸੀਂ ਜਾਗਦੇ ਆਂ। ਇਹ ਭਗਵੰਤ ਮਾਨ ਨਹੀਂ ਗਾ, ਭਗਵੰਤ ਮਾਨ ਤੋਂ ਵੱਧ ਸਰਕਾਰਾਂ ਆਈਆਂ ਤੇ ਉਹਨਾਂ ਨੂੰ ਡੱਕਿਆ ਅਸੀਂ। ਜੇ ਸਾਡੇ ਤੇ ਲਾਠੀ ਚਾਰਜ ਹੁੰਦਾ ਏ, ਇਹ ਸਰਕਾਰ ਮਤ ਸੋਚੇ ਕਿ ਮੈਂ ਜਿੱਤ ਗਈ ਆਂ। ਸਾਡੇ ਤੇ ਲਾਠੀ ਚਾਰਜ ਵੀ ਹੁੰਦਾ ਤੇ ਅਸੀਂ ਜਿੱਤਦੇ ਆਂ। ਬਹਾਦਰੋ, ਡਰਨ ਦੀ ਲੋੜ ਕੋਈ ਨਹੀਂ। ਜੇ ਸਾਡੇ ਤੇ ਦਿੱਲੀ ਦੇ ਵਿੱਚ ਸਾਡੇ ਨਾਲ ਧੱਕਾ ਹੋਇਆ ਏ, ਖਨੌਰੀ ਸਾਡੇ ਤੇ ਧੱਕਾ ਹੋਇਆ ਏ, ਇਹਨਾਂ ਕੋਈ ਬਹਾਦਰੀ ਨਹੀਂ ਕੱਢੀ ਇਹ ਕੰਮ ਦੇ ਵਿੱਚ।
ਉਹ ਪਰਾਂ ਚੱਲ ਜਾਓ ਤੁਸੀਂ ਯਾਰ।
ਕੀਤਾ। ਆਹ ਮੋਰਚੇ ਦੇ ਕਿਸੇ ਬਾਰਡਰ ਤੇ ਜਾ ਕੇ ਸਾਡੀ ਪਰਖ ਕਰਨੀ ਤੇ ਉਹ ਬਾਰਡਰ ਤੇ ਕਰਦੇ ਜਾ ਕੇ ਕਿਸਾਨਾਂ ਨੂੰ ਵੇਂਹਦੇ, ਆਪਦੀ ਪਰਜਾ ਨੂੰ ਵੇਂਹਦੇ ਕਿ ਸਾਡੇ ਮਗਰੇ ਸਾਡੀ ਪਰਜਾ ਕੀ ਕਰਦੀ ਆ। ਇਸ ਕਿਸਾਨਾਂ ਨੇ ਇਹਨਾਂ ਮੰਗਤਿਆਂ ਦੇ ਹੱਥ ਦੇ ਵਿੱਚੋਂ ਠੂਠੇ ਜਿਹੜੇ ਮੰਗਦੇ ਸੀ, ਉਹ ਛਡਾ ਕੇ ਤੇ ਅਸੀਂ ਗੋਦਾਮ ਭਰੇ ਨੇ। ਇਹ ਸਰਕਾਰਾਂ ਆਪਦੇ ਮੂੰਹੋਂ ਬੋਲ ਕੇ ਇਹਨਾਂ ਕਿਸਾਨਾਂ ਨੂੰ ਕਹਿ ਰਹੀਆਂ, ਜਿਹੜੇ ਦਿਨ ਰਾਤ ਮਿੱਟੀ ਦੇ ਵਿੱਚ ਰੁਲਦੇ ਆ, ਇਹ ਆਪਦੇ ਮੂੰਹ ਦੇ ਨਾਲ ਬੋਲ ਬੋਲ ਕੇ ਕਹਿ ਰਹੇ ਆ, ਸਾਡਾ ਅਨਾਜ ਜਿਹੜਾ ਬੇਕਾਰ ਹੋ ਰਿਹਾ, ਸਾਡਾ ਅਨਾਜ ਸੜ ਰਿਹਾ ਏ। ਮੈਂ ਕਹਿਣਾ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਇਸ ਗੱਲ ਦੀ। ਇਹਨਾਂ ਕਿਸਾਨਾਂ ਤੇ ਲਾਠੀ ਚਾਰਜ ਕਰਨ ਲੱਗੇ ਇਹਨਾਂ ਨੂੰ ਕੋਈ ਸ਼ਰਮ ਨਹੀਂ ਆਉਂਦੀ। ਪਰ ਮੈਂ ਕਹਿਣਾ ਜਿਹੜਾ ਸਾਡੇ ਵਿੱਚੋਂ ਆ ਕੇ ਅਫਸਰ ਆਏ ਕੁਰਸੀ ਤੇ ਬਹਿ ਜਾਂਦਾ, ਸ਼ਰਮ ਉਹਨੂੰ ਵੀ ਨਹੀਂ ਆਉਂਦੀ।
ਅਸੀਂ ਮੰਗਤੇ ਨਹੀਂ, ਅਸੀਂ ਦਾਨ ਕਰਨ ਵਾਲੇ ਆਂ, ਅਸੀਂ ਭੀਖ ਮੰਗਣ ਵਾਲੇ ਨਹੀਂ ਗੇ। ਇਹ ਸਾਨੂੰ ਭਿਖਾਰੀ ਬਣਾ ਰਹੇ ਆ 2-2 ਕਿਲੋ ਕਣਕ ਦੇ ਕੇ, ਇਹ ਸਾਨੂੰ ਭਿਖਾਰੀ ਬਣਾ ਰਹੇ 1500-1500 ਰੁਪਈਆ ਪੈਨਸ਼ਨ ਦੇ ਕੇ। ਬਹਾਦਰੋ, ਤੁਸੀਂ ਦਾਨ ਕਰਨ ਵਾਲੇ ਜੇ, ਸਦਾ ਹੀ ਦਾਨ ਕਰਨ ਵਾਲੇ ਰਹੋਗੇ। ਪਰ ਮੈਂ ਕਹਿਣਾ, ਜਿਹੜੀਆਂ ਸਾਡੀਆਂ ਇਕੱਠਾਂ ਦੀਆਂ ਗੱਲਾਂ, ਅਸੀਂ ਇਕੱਠ ਕਰਨੇ ਆਂ, ਪਿੰਡਾਂ ਦੇ ਵਿੱਚ ਮੀਟਿੰਗਾਂ ਕਰੀਏ, ਪਰ ਸਾਡੀਆਂ ਗੱਲਾਂ ਬਣਦੀਆਂ ਨਹੀਂ ਗੀਆਂ ਇੱਥੇ ਕਰਨ ਦੀਆਂ। ਸਾਡੇ ਚਾਰ ਚੁਫੇਰੇ ਜਿਹੜਾ ਲੱਗਾ ਨਾ ਮੈਲਾ, ਉਹਨੂੰ ਅਸੀਂ ਲਾਹੀਏ।
ਬਿਜਲੀ ਬੋਰਡ ਦੇ ਦਫ਼ਤਰ ਆਏ ਆਂ, ਕਿਉਂਕਿ ਜਦੋਂ ਤੋਂ ਆਪਾਂ ਸੰਘਰਸ਼ ਲੜਨ ਲੱਗੇ ਆਂ, ਸਾਡਾ ਇਹਨਾਂ ਨਾਲ ਹੀ ਪੰਗਾ ਰਿਹਾ, ਬਿਜਲੀ ਬੋਰਡ ਨਾਲ, ਪਟਵਾਰੀਆਂ ਨਾਲ ਤੇ ਆਹ ਜਿੰਨੇ ਮਹਿਕਮੇ ਨੇ ਇਹਨਾਂ ਨਾਲ ਹੀ। ਕਿਉਂਕਿ ਜਦੋਂ ਸਾਨੂੰ ਕੋਈ ਮਾੜੀ ਮੋਟੀ ਪਰੇਸ਼ਾਨੀ ਆਉਂਦੀ ਆ ਤੇ ਫਿਰ ਅਸੀਂ ਭੱਜਦੇ ਆਂ ਇਹਨਾਂ ਵਾਲੇ ਦਾ ਨੂੰ। ਇਹਨਾਂ ਭਾਊ ਹੁਣ ਹੋਰ ਕੰਮ ਕਰ ਦਿੱਤਾ ਹੈ, ਜਿੱਦਣ ਛੁੱਟੀ ਹੁੰਦੀ ਆ, ਉਦਣ ਦੋ ਪ੍ਰਾਈਵੇਟ ਬੰਦੇ ਲੈ ਕੇ ਇੱਕ ਜੇਈ ਤੇ ਚਲਾ ਜਾਂਦਾ ਜੇ ਲੋਕਾਂ ਦੇ ਘਰਾਂ 'ਚ, ਉੱਥੇ ਫੜਦਾ ਬੱਤੀ ਤੇ ਮੁੜ ਕੇ ਆਂਹਦਾ ਇੰਨੇ ਪੈਸੇ ਦਿਓ। ਇਹਦੀ ਵੀਡੀਓ ਸਾਡੇ ਕੋਲ ਹੈਗੀ ਆ ਜਿਹੜੀ ਇਹਨੇ ਮੰਗਦਾ 40,000 ਰੁਪਈਆ। ਮੈਂ ਕਹਿਣਾ ਚਾਹੁੰਦਾ ਭਰਾਓ, ਆਪਾਂ ਵੀ ਥੋੜ੍ਹਾ ਬੜਾ ਜਦੋਂ ਤੋਂ ਅਸੀਂ ਸੰਘਰਸ਼ ਲੜਨ ਲੱਗੇ ਆਂ, ਅਸੀਂ ਸਰਕਾਰ ਨੂੰ ਇਹ ਗੱਲ ਕਹਿੰਦੇ ਆਂ ਕਿ ਤੁਸੀਂ ਸਾਨੂੰ ਫ੍ਰੀ ਨਾ ਕਰੋ, ਸਾਨੂੰ ਮੰਗਣ ਦੀ ਆਦਤ ਨਾ ਪਾਓ, ਸਾਡੇ ਖਰਚੇ ਘੱਟ ਕਰੋ, ਬਿਜਲੀ ਦੇ ਬਿੱਲ ਘੱਟ ਕਰ ਦਿਓ, ਘਰਾਂ ਦੇ ਬਿੱਲ ਘੱਟ ਕਰ ਦਿਓ। ਆਹ ਜਿਹੜਾ ਆਟਾ, ਦਾਲ, ਚੌਲ ਸਾਨੂੰ ਦਿੰਦੇ ਜੇ, ਨਾ ਦਿਓ, ਕਿਉਂਕਿ ਸਾਨੂੰ ਮੰਗਤੇ ਨਾ ਬਣਾਓ। ਅਸੀਂ ਤਾਂ ਅੰਨਦਾਤੇ ਆਂ, ਦਾਨ ਕਰਨ ਵਾਲੇ ਆਂ ਤੇ ਸਾਨੂੰ ਮੰਗਣ ਤੇ ਲਾਤਾ ਨੇ। ਇਹ ਹੁਣ ਆਪਾਂ ਸੋਚਣਾ ਵੀ ਮੰਗਣਾ ਹੈ ਕਿ ਆਪਾਂ ਦਾਨ ਕਰਨਾ ਹੈ। ਇਸ ਕਰਕੇ ਇਹਨਾਂ ਲੋਕਾਂ ਦਾ ਜਿਹੜਾ ਮੂੰਹ ਜ਼ਿਆਦਾ ਪਾਈ ਜਾਂਦਾ ਹੈ, ਕਿਉਂਕਿ ਸਰਕਾਰ ਇੱਥੇ ਭਾਊ ਕਹਿ ਰਹੇ ਸੀ, ਸਰਕਾਰਾਂ ਉਹ ਕਰਦੀਆਂ, ਆਹ ਕਰਦੀਆਂ। ਮੈਂ ਅੱਗੇ ਸਾਡੀ ਇੱਕ ਮੀਟਿੰਗ ਹੋਈ ਇੱਥੇ ਗੱਟੀ, ਮੈਂ ਇਹਨਾਂ ਨੂੰ ਕਿਹਾ, ਮੈਂ ਵੋਟ ਉਹਨਾਂ ਨੂੰ ਪਾਓ, ਸੋਚ ਕੇ ਪਾਓ। ਇੱਕ ਵੀ ਬੰਦਾ ਦੱਸ ਦਿਓ ਫਲਾਣੀ ਪਾਰਟੀ ਵਿੱਚ ਬੰਦਾ ਚੰਗਾ, ਉਹਨੂੰ ਵੋਟ ਪਾ ਦਿੰਦੇ ਆਂ। ਇੱਕ ਵੀ ਬੰਦਾ, ਜਿੰਨੇ ਬੰਦੇ ਨੇ ਸਾਰੇ ਚੋਰ ਨੇ। ਅੱਜ ਤੁਸੀਂ ਇੱਥੇ ਵੋਟ ਪਾ ਕੇ ਘੱਲੋ, ਇਹਨਾਂ ਨੂੰ ਬਣਾ ਕੇ ਘੱਲੋ। ਅੱਜ ਇਹਦੇ ਕੋਲ ਮੇਰੇ ਵਾਂਗੂ ਇੱਕ ਭੈੜੀ ਜਿਹੀ ਦੁਕਾਨ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਕਾਫੀ ਮੇਰੇ ਵੀਰ ਕਰ ਰਹੇ ਸੀ ਕਿ ਸੰਘਰਸ਼ ਕਰਨ ਵਾਸਤੇ ਕਈ ਵਾਰੀ ਪਿੰਡਾਂ ਚੋਂ ਘੱਟ ਆਉਂਦੀ ਹੈ ਸੰਗਤ, ਹੈ ਵੀ ਇਹ ਗੱਲ, ਸਾਰਿਆਂ ਵੀਰਾਂ ਨੂੰ ਜਾਗਰੂਕ ਹੋਣਾ ਚਾਹੀਦਾ ਹੈ। ਇਹ ਜਿਹੜਾ ਬਿਜਲੀ ਦਾ ਐਕਟ ਸਰਕਾਰ ਲੈ ਕੇ ਆਈ ਆ, ਇਹ ਕੱਲਿਆਂ ਤੁਹਾਡਿਆਂ ਜਿਹੜੇ ਲੜਦੇ ਲੋਕ ਉਹਨਾਂ ਵਾਸਤੇ ਨਹੀਂ, ਇਹ ਘਾਤਕ ਸਾਰੇ ਲੋਕਾਂ ਵਾਸਤੇ ਹੀ ਆ। ਪਰ ਸਾਨੂੰ ਓਨੇ ਕੁ ਵੀਰਾਂ ਨੂੰ ਆਉਣਾ ਪੈਂਦਾ ਹੈ। ਪਰ ਕਈ ਵਾਰੀ ਜਦੋਂ ਝਾਤ ਮਾਰਦੇ ਆ ਨਾ, ਪੀਯੂ ਦੇ ਵਿੱਚ ਜਦੋਂ ਲੜਾਈ ਹੋਈ ਆ, ਯੂਨੀਵਰਸਿਟੀ ਦੀ ਲੜਾਈ ਥੋੜ੍ਹੇ ਦਿਨ ਹੀ ਪਹਿਲਾਂ ਚੱਲੀ, ਉੱਥੇ ਸਿਰਫ ਦੋ ਜਣਿਆਂ ਨੇ ਉੱਠ ਕੇ ਆਵਾਜ਼ ਨੂੰ ਬੁਲੰਦ ਕੀਤਾ। ਇੱਕ ਮੁੰਡਾ ਸੀ ਐਸ਼ਮੀਤ, ਤੁਹਾਨੂੰ ਮਾਣ ਹੋਣਾ ਚਾਹੀਦਾ, ਜਿਹਨੇ ਖਾਲੜੇ ਦੀ ਫੋਟੋ ਲਾਈ ਸੀ ਮਗਰਲੇ ਬੰਨੇ, ਜਿਹਨੇ ਇਹ ਗੱਲ ਕਹੀ ਸੀ ਕਿ ਖਾਲੜੇ ਦੇ ਵਾਰਸ ਹਾਂ ਅਸੀਂ, ਹਾਰ ਕੇ ਜਾਣ ਵਾਲੇ ਨਹੀਂ। ਉਹਦੇ ਨਾਲ ਇੱਕ ਲੜਕੀ ਸੀ ਸਾਰਾ, ਉਸ ਲੜਕੀ ਨੇ ਹਮਾਇਤ ਕੀਤੀ। ਉਹਨਾਂ ਨੇ ਆਪਦਾ ਥੜਾ ਬਣਾਇਆ ਉੱਥੇ ਯੂਨੀਵਰਸਿਟੀ ਦੇ ਵਿੱਚ। ਉਹਨੂੰ ਕਾਮਯਾਬ ਕਰਦੇ ਉਹ ਐਡੀ ਕਾਮਯਾਬੀ ਬੁਲੰਦੀਆਂ ਤੱਕ ਲੈ ਗਏ ਕਿ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਵੀ ਉੱਠ ਕੇ ਉਹਨਾਂ ਦੇ ਮਗਰ ਗਈਆਂ। ਔਰ ਉਹਨਾਂ ਜਵਾਨਾਂ ਨੇ ਆਪਦੇ ਸੰਘਰਸ਼ ਦੇ ਨਾਲ ਇਹ ਮੋਦੀ ਹੋਰਾਂ ਨੇ ਆਪਦੇ ਜਿਹੜਾ ਧੌਣ 'ਚ ਕਿੱਲਾ ਸੀ ਕਿ ਇਹਨਾਂ ਨੂੰ ਝੁਕਾ ਕੇ ਸੈਨੇਟ ਦੀਆਂ ਚੋਣਾਂ ਨਹੀਂ ਹੋਣ ਦੇਣੀਆਂ, ਇਹ ਯੂਨੀਵਰਸਿਟੀ ਨੂੰ ਖਤਮ ਕਰਾਂਗੇ, ਇਹ ਪੰਜਾਬ ਦਾ ਇਹਦੇ ਵਿੱਚ ਹਿੱਸਾ ਨਹੀਂ। ਪਰ ਉਹਨਾਂ ਜਵਾਨਾਂ ਨੇ, ਉਹਨਾਂ ਨੌਜਵਾਨਾਂ ਨੇ, ਸਦਕੇ ਜਾਈਏ, ਇੰਨੀ ਠੰਡ ਦੇ ਵਿੱਚ ਸੰਘਰਸ਼ ਲੜ ਕੇ ਉਹ ਮੋਰਚਾ ਫਤਿਹ ਕਰਕੇ ਜਿੱਤ ਕੇ ਜਦੋਂ ਝੋਲੀ ਵਿੱਚ ਪਾਇਆ ਤੇ ਕਿਸੇ ਨੇ, ਉਹਨੇ ਪੱਤਰਕਾਰ ਨੇ ਜਦੋਂ ਸਵਾਲ ਕੀਤਾ ਕਿ ਤੁਹਾਡੀ ਜਿੱਤ ਹੋਈ ਆ, ਉਹ ਕਹਿੰਦਾ ਜਦੋਂ ਵੀ ਦਿੱਲੀ ਦੀ ਤੇ ਅਨੰਦਪੁਰ ਸਾਹਿਬ ਦੀ ਟੱਕਰ ਹੋਈ ਆ ਨਾ, ਜਿੱਤਿਆ ਸਦਾ ਅਨੰਦਪੁਰ ਹੀ ਆ। ਇਸ ਕਰਕੇ ਭਾਵੇਂ ਦੋ ਆ, ਚਾਰ ਆ, ਜਿੰਨੇ ਵੀ ਹੈਗੇ ਆ, ਦ੍ਰਿੜ ਇਰਾਦੇ ਨਾਲ ਲੜਿਆ ਕਰੀਏ।
ਅੱਜ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਔਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਪੰਜਾਬ ਦੇ ਅੰਦਰ ਬਿਜਲੀ ਘਰਾਂ ਦੇ ਉੱਤੇ ਪੰਜਾਬ ਔਰ ਸੈਂਟਰ ਸਰਕਾਰ ਦੇ ਪੁਤਲੇ ਫੂਕੇ ਜਾ ਰਹੇ ਆ। ਉਹਨਾਂ ਦਾ ਜੋ ਪ੍ਰਾਈਵੇਟ ਅਦਾਰਾ ਜਾਂ ਸੈਂਟਰ ਦੇ ਹੱਥਾਂ ਜਾ ਰਹੀ, ਉਹਦਾ ਵਿਰੋਧ ਕੀਤਾ ਜਾ ਰਿਹਾ। ਇਸ ਕਰਕੇ ਹੀ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਜਿਹੜੀ ਆ ਪੱਟੀ ਡਿਵੀਜ਼ਨ ਦੇ ਵਿੱਚ ਬਿਜਲੀ ਘਰ ਆਏ ਸੀ, ਅੱਜ ਉੱਥੇ ਪੁਤਲਾ ਸਾੜਿਆ ਗਿਆ, ਕਿਉਂਕਿ ਇਹ ਜਿਹੜੀਆਂ ਸਰਕਾਰਾਂ ਨੇ ਬਿਜਲੀ ਅਦਾਰਾ ਜਿਹੜਾ ਇਹ ਜਾਂ ਤੇ ਪ੍ਰਾਈਵੇਟ ਹੱਥਾਂ 'ਚ ਦੇਣ ਨੂੰ ਫਿਰਦੀ ਆ, ਚਾਹੇ ਸੈਂਟਰ ਸਰਕਾਰ ਦੇ ਹੱਥਾਂ 'ਚ ਜਾ ਰਿਹਾ, ਕਿਉਂਕਿ ਜਦੋਂ ਇਹ ਸਾਡੇ ਹੱਥਾਂ 'ਚੋਂ ਨਿਕਲ ਗਿਆ, ਪੰਜਾਬ ਦੇ ਹੱਥਾਂ 'ਚੋਂ ਨਿਕਲ ਗਿਆ, ਇਹਦਾ ਫਿਰ ਜਿਹੜੀ ਮਾਰ ਆ ਉਹ ਹਰ ਇੱਕ ਵਰਗ ਨੂੰ ਪਊਗੀ। ਇਸ ਕਰਕੇ ਅਸੀਂ ਚਾਹੁੰਦੇ ਆ ਜੋ ਪੰਜਾਬ ਦੇ ਅਦਾਰੇ ਉਹ ਪੰਜਾਬ ਦੇ ਅੰਦਰ ਰਹਿਣ, ਨਾ ਉਹ ਪ੍ਰਾਈਵੇਟ ਹੱਥਾਂ 'ਚ ਜਾਣ, ਨਾ ਉਹ ਸੈਂਟਰ ਸਰਕਾਰ ਦੇ ਹੱਥਾਂ 'ਚ ਜਾਣ। ਇਸ ਕਰਕੇ ਜਿਹੜੇ ਅਦਾਰੇ ਨੇ ਉਹ ਪੰਜਾਬ ਦੇ ਅੰਦਰ ਪੰਜਾਬ ਸਰਕਾਰ ਦੇ ਕੋਲ ਰਹਿਣ, ਪੰਜਾਬ ਦੇ ਲੋਕ ਇਹਦੇ ਜ਼ਿੰਮੇਵਾਰ ਤੇ ਵਾਰਸ ਬਣ ਕੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਔਰ ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਔਰ ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਸੈਂਟਰ ਦੇ ਹੱਥਾਂ ਨਹੀਂ ਜਾਣ ਦਿਆਂਗੇ। ਨਹੀਂ ਜਾਣ ਦਿਆਂਗੇ, ਨਹੀਂ ਜਾਣ ਦਿਆਂਗੇ। ਬਿਜਲੀ ਬੋਰਡ ਸੈਂਟਰ ਦੇ ਹੱਥਾਂ ਨਹੀਂ ਜਾਣ ਦਿਆਂਗੇ। ਨਹੀਂ ਜਾਣ ਦਿਆਂਗੇ, ਨਹੀਂ ਜਾਣ ਦਿਆਂਗੇ। ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਹੁਣ ਜ਼ਰੂਰਤ ਨਹੀਂ, ਥੋੜ੍ਹੇ ਤੁਹਾਡੇ ਕੁਝ ਸਵਾਲ ਸੀਗੇ।
ਕਹਿੰਦੇ ਆ ਵੀ ਮੀਟਿੰਗਾਂ ਨਹੀਂ ਲਾਉਂਦੇ। ਹਰਪਾਲ ਨੂੰ ਪੁੱਛੋ, ਕਿਹੜੇ ਕਿਹੜੇ ਪਿੰਡ ਨੂੰ ਇਹਨਾਂ ਤਰਲੇ ਲੈ ਲੈ ਕੇ ਹਟ ਗਏ ਆ ਸਾਡੀ ਜੂਨ ਦੀ, ਕਰਮ ਸਿੰਘ ਜੂਨ ਦੇ। ਕੋਈ ਪਿੰਡ ਕੋਈ ਬਹਾਨਾ ਕੋਈ ਲਾਉਂਦਾ, ਕੋਈ ਕੋਈ ਲਾਉਂਦਾ। ਕਈ ਵਾਰੀ ਤਰਲੇ ਲੈ ਲੈ ਕੇ ਹਟ ਗਏ ਆ ਵੀ ਮੀਟਿੰਗਾਂ ਲਾਓ, ਆਪਣੀ ਜੂਨ ਦੀਆਂ ਲਵਾਓ, ਜੂਨ ਦੀਆਂ ਲਵਾਓ। ਪਰ ਇੱਥੇ ਸਾਨੂੰ ਉਲਾਂਭਾ ਦਿੰਦੇ, ਤੁਸੀਂ ਮੀਟਿੰਗਾਂ ਤੁਸੀਂ ਨਹੀਂ ਜੇ ਲਾਉਂਦੇ ਲੋਕ। ਅਸੀਂ ਕਈ ਵਾਰੀ ਕਿਹਾ ਵੀ ਆਪਣੀ ਜੂਨ ਦੀ ਮੀਟਿੰਗ।
ਭਰਾਓ, ਜਿਹੜੀ ਦੁੱਗਰੀ ਸਾਹਿਬ ਨੇ ਟੋਲ ਪਲਾਜ਼ੇ ਦੀ ਗੱਲ ਕੀਤੀ ਹੈ, 4 ਕੁ ਦਿਨ ਹੋ ਗਏ, ਇੱਕ ਮਾਨਪੁਰ ਦਾ ਟਰੈਕਟਰ ਸੀ, ਇਹਨਾਂ ਟੋਲ ਪਲਾਜ਼ੇ ਦਾ ਟਰੈਕਟਰ ਘੇਰ ਲਿਆ ਤੇ ਉਹਦਾ ਗੰਨਾ ਲੱਦਿਆ ਸੀ ਆਪਦਾ, ਕਿਸਾਨ ਦਾ ਗੰਨਾ ਸੀ। ਕਿਸਾਨ ਦੇ ਗੰਨੇ ਨੂੰ ਇਹਨਾਂ ਘੇਰ ਕੇ 1 ਘੰਟਾ ਖੜ੍ਹਾ ਲਿਆ। ਉਸ ਤੋਂ ਮਗਰੋਂ ਸਾਨੂੰ ਫੋਨ ਆਇਆ, ਸਰਦਾਰ ਤਾਰ ਸਿੰਘ ਨੂੰ ਫੋਨ ਆਇਆ, ਅਸੀਂ ਆ ਵੀ ਅਸੀਂ ਤੁਰੇ ਆਉਣੇ ਆ। ਜਦੋਂ ਆਉਣ ਦਾ ਨਾਂ ਲਿਆ ਤੇ ਫਿਰ ਮੈਂ ਸਰਵਣ ਨੇ ਆਖਿਆ, ਉਹ ਆਪਣੇ ਉਹ ਜਿਹੜਾ ਇਹਨਾਂ ਦਾ ਪ੍ਰਧਾਨ ਆ, ਜਿਹਦੇ ਕੋਲ ਟੋਲ ਪਲਾਜ਼ੇ ਦਾ ਠੇਕਾ ਹੈ, ਉਹਨੇ ਆਖਿਆ ਮੈਂ ਦੂਜਾ ਇੰਦਰਜੀਤ ਨਾਲ ਗੱਲ ਕਰ ਰਿਹਾ ਸੀ, ਤੂੰ ਜਿਹਦੇ ਮਰਜ਼ੀ ਗੱਲ ਕਰ ਲੈ, ਅਸੀਂ ਹੁਣ ਆ ਗਏ, ਫੇਰ ਗੱਲ ਕਰੀਂ। ਫਿਰ ਇਹਨਾਂ ਟਰੈਕਟਰ ਵਾਲੇ ਨੂੰ ਆਖਿਆ, "ਦੌੜ ਟਰੈਕਟਰ ਲੈ ਜਾ ਤੇ ਚਲਾ ਜਾ।" ਚਲੋ ਉਹ ਅੜਿਆ ਰਿਹਾ। ਫਿਰ ਸਾਨੂੰ ਆਂਹਦਾ ਅਸੀਂ ਆ ਵੀ ਚੱਲ ਤੂੰ ਜਾ, ਹੁਣ ਇੱਕ ਵਾਰੀ ਜਾ। ਤੇ ਅੱਜ ਆਪਾਂ ਜਿਹੜਾ ਬੰਦਾ ਟਰੈਕਟਰ ਤੱਕ ਘੇਰਨ ਡਿਆ ਪਿਆ ਨਾ, ਮੋਟਰਸਾਈਕਲ ਘੇਰਨੇ ਜਾਂ ਟਰੈਕਟਰ ਘੇਰਨਾ, ਟਰੈਕਟਰ ਘੇਰੇ, ਟਰੈਕਟਰ ਦਾ ਕਿਤੇ ਹੱਲ ਨਹੀਂ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਨਾਲ ਧੱਕਾ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨਾਲ ਧੱਕਾ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨਾਲ ਧੱਕੇਸ਼ਾਹੀ ਨਹੀਂ ਚੱਲਣ ਦਿਆਂਗੇ। ਨਹੀਂ ਚੱਲਣ ਦਿਆਂਗੇ, ਨਹੀਂ ਚੱਲਣ ਦਿਆਂਗੇ। ਕਿਸਾਨਾਂ ਨਾਲ ਧੱਕੇਸ਼ਾਹੀ ਨਹੀਂ ਚੱਲਣ ਦਿਆਂਗੇ। ਨਹੀਂ ਚੱਲਣ ਦਿਆਂਗੇ, ਨਹੀਂ ਚੱਲਣ ਦਿਆਂਗੇ। ਬਿਜਲੀ ਪ੍ਰਾਈਵੇਟ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਬਿਜਲੀ ਪ੍ਰਾਈਵੇਟ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਲਓ ਜੀ, ਇਹ ਸਨ ਸਾਡੇ ਕਿਸਾਨ ਆਗੂ ਬਲਵੀਰ ਸਿੰਘ ਤਲਵੰਡੀ ਬੋਧ ਸਿੰਘ। ਹੁਣ ਆਪ ਜੀ ਨਾਲ ਕਿਸਾਨ ਆਗੂ ਸਾਡੇ ਸਰ ਸਿੰਘ ਜੀ ਰਸੂਲਪੁਰ ਤੇ ਉਸ ਤੋਂ ਉਪਰੰਤ ਭਾਈ